ਸਭ ਕੁਝ ਖਤਮ ਹੋ ਗਿਆ ਬਾਤ ਨਾਲ।
ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, 500-700 ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜੇ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀ ਜਾ ਕੇ ਡਿੱਗ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਕੋਲ
ਸਭ ਕੁਝ ਖਤਮ ਹੋ ਗਿਆ ਬਾਤ ਨਾਲ।
ਇਹ ਹਿੰਦੁਸਤਾਨ ਹੈ, ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਹਿੰਦੁਸਤਾਨ ਹੈ। ਇਹ ਕਾਨੂੰਨ ਬਣਾਉਂਦੇ ਹੋ ਤੁਸੀਂ।
ਅਬੋਹਰ ਦੇ ਵਿੱਚ ਕੱਪੜਿਆਂ ਦੇ ਮਸ਼ਹੂਰ ਵਪਾਰੀ ਸੰਜੇ ਵਰਮਾ ਦਾ ਕਤਲ ਕਰ ਦਿੱਤਾ ਗਿਆ ਸੀ ਬੀਤੇ ਕੱਲ ਹਮਲਾਵਰਾਂ ਦੇ ਵੱਲੋਂ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਉਸ ਦੇ ਭਰਾ ਜਗਤ ਵਰਮਾ ਫੁੱਟ-ਫੁੱਟ ਕੇ ਰੋਂਦੇ ਹੋਏ ਨਜ਼ਰ ਆਏ ਨੇ ਤੇ ਸਰਕਾਰ ਦੇ ਉੱਤੇ ਵੀ ਆਪਣੇ ਭਰਾ ਦੇ ਕਤਲ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ ਨੇ, ਖੜੇ ਕੀਤੇ ਗਏ ਨੇ। ਉਸ ਦੇ ਵੱਲੋਂ ਵੇਖ ਸਕਦੇ ਹੋ, ਕਿਹਾ ਜਾ ਰਿਹਾ ਹੈ ਕਿ ਜੇਲ੍ਹਾਂ ਦੇ ਵਿੱਚ ਤਾਂ ਗੈਂਗਸਟਰਾਂ ਦੀ ਖਾਤਰਦਾਰੀ ਕਰਦੀਆਂ ਨੇ ਸਰਕਾਰਾਂ ਤੇ ਅਸੀਂ ਕਰੋੜਾਂ ਰੁਪਏ ਟੈਕਸ ਦਿੰਨੇ ਆ, ਮੇਰੇ ਭਰਾ ਦਾ ਕਸੂਰ ਕੀ ਸੀ, ਇੱਕ ਵਾਰੀ ਇਹ ਤਾਂ ਦੱਸਣ। ਵਪਾਰੀ ਸੰਜੇ ਵਰਮਾ ਦੇ ਕਤਲ ਤੇ ਉਸਦੇ ਭਰਾ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਸਰਕਾਰਾਂ ਦੇ ਉੱਤੇ ਗੁੱਸਾ ਫੁੱਟਦਾ ਹੋਇਆ ਤੁਸੀਂ ਵੇਖ ਸਕਦੇ ਹੋ ਭਰਾ ਦਾ ਨਜ਼ਰ ਆ ਰਿਹਾ। ਉਸ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ, ਨਾ ਤਾਂ ਮੈਂ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਹਾਂ, ਨਾ ਹੀ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਹੈ, ਫਿਰ ਵੀ ਅਸੀਂ ਕਰੋੜਾਂ ਰੁਪਏ ਟੈਕਸ ਦਿੰਨੇ ਆ, ਫਿਰ ਵੀ ਮੇਰੇ ਭਰਾ ਦਾ ਕਤਲ ਕਰ ਦਿੱਤਾ ਗਿਆ, ਦੱਸੋ ਤਾਂ ਸਹੀ ਕਿ ਮੇਰਾ ਕਸੂਰ ਕੀ ਸੀ।
ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ, ਇੱਕ ਭਾਈ ਨੂੰ ਕੌਣ ਦਾ ਦਰਦ ਪੁੱਛੋ। ਹਾਂ, ਮੈਨੂੰ ਪੁੱਛੋ, ਮੈਂ ਕੋਈ ਪਾਰਟੀ 'ਚ ਨਹੀਂ, ਨਾ ਮੈਂ ਕੋਈ ਰਾਜਨੇਤਾ, ਮੈਂ ਤਾਂ ਸਾਰਿਆਂ ਦਾ ਸਨਮਾਨ ਕਰਦਾ। ਸਾਡੇ ਨਾਲ ਐਵੇਂ ਕੀਤਾ, ਉਹਨੂੰ ਪੁੱਛ ਲਓ, ਉਹਨੂੰ ਪੁੱਛ ਲਓ, ਭਾਈ ਨੂੰ ਖੋਣ ਦਾ ਦਰਦ ਪੁੱਛੋ। ਨਾ ਮੈਂ ਰਾਜਾ, ਨਾ ਮੈਂ ਕੋਈ ਪੋਲੀਟੀਸ਼ੀਅਨ। ਪਰਮਾਤਮਾ ਨੂੰ ਮੰਨਦੇ ਹੋ?
ਓ ਯਾਰ, ਧੱਕੇ ਕਿਉਂ ਮਾਰੀ ਜਾਂਦੇ ਹੋ ਯਾਰ?
ਤਾਂ ਉਹਦੇ ਕੋਲੇ ਮੇਰੀ ਗੱਲ ਪਹੁੰਚਾਓ। ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, 500-700 ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜੇ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀ ਜਾ ਕੇ ਡਿੱਗ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਕੋਲ
ਸਾਰੇ ਦੁੱਖ ਦੇ ਵਿੱਚ ਹੈ ਜੀ, ਸਾਰੇ ਸ਼ਰੀਕ ਹੈ ਅਸੀਂ ਸਾਰੇ ਜਿਹੜੇ ਇਸ ਦੁੱਖ ਦੇ ਵਿੱਚ ਹੈ।
ਦੇਖੋ ਮੀਡੀਆ ਕਿ ਮੈਨੂੰ ਪਤਾ ਕਮਰਸ਼ੀਅਲ ਹੈ, ਪਰ ਇੱਕ ਵਾਰੀ ਇਮਾਨਦਾਰੀ ਨਿਭਾ ਦਿਓ ਆਪਦੀ, ਇੱਕ ਵਾਰੀ ਇਮਾਨਦਾਰੀ ਨਿਭਾ ਦਿਓ। ਉਹਨੂੰ ਮੇਰੇ ਸਾਹਮਣੇ ਲਿਆ ਕੇ, ਮੈਨੂੰ ਉਹਦੇ ਸਾਹਮਣੇ ਲਿਆ ਖੜਾ ਕਰੋ। ਮੋਦੀ ਨੂੰ ਮੈਂ ਪੁੱਛਦਾ, ਇਹ ਹਿੰਦੁਸਤਾਨ ਤੇਰਾ, ਇਹ ਹਿੰਦੁਸਤਾਨ ਹੈ?
ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਹਿੰਦੁਸਤਾਨ ਹੈ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ, ਹੈਂ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ? ਮੈਂ ਉਹਦਾ ਕਸੂਰ ਕੀ ਸੀਗਾ? ਨਹਾ ਧੋ ਕੇ ਦੁਕਾਨ ਤੇ ਆਇਆ ਯਾਰ। ਹਾਂ ਹਾਂ ਹਾਂ, ਜਿਹਦਾ ਭਰਾ ਮਾਰਿਆ ਉਹਨੂੰ ਪੁੱਛੋ ਰੇ, ਜਿਹੜਾ ਉਹਦੇ ਭਰਾ ਨੂੰ ਪਿਆਰ ਕਰਦਾ ਉਹਨੂੰ ਪੁੱਛੋ ਜਾ ਕੇ ਰੇ। ਹਾਂ।
ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਮੋਟਰਸਾਈਕਲ ਤੇ ਆਏ ਤਿੰਨ ਹਮਲਾਵਰਾਂ ਦੇ ਵੱਲੋਂ ਸੰਜੇ ਵਰਮਾ, ਜੋ ਕਿ ਅਬੋਹਰ ਦੇ ਮਸ਼ਹੂਰ ਕੱਪੜਾ ਵਪਾਰੀ ਸੀ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਇਸ ਦੌਰਾਨ ਉਸ ਦੇ ਭਰਾ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ ਕਿ ਅਸੀਂ ਕਰੋੜਾਂ ਰੁਪਏ ਟੈਕਸ ਦਿੰਦੇ ਹਾਂ, ਅਸੀਂ ਤਾਂ ਵੀ ਸੁਰੱਖਿਅਤ ਨਹੀਂ ਤੇ ਗੈਂਗਸਟਰਾਂ ਦੀਆਂ ਜੇਲ੍ਹਾਂ ਦੇ ਵਿੱਚ ਖਾਤਰਦਾਰੀਆਂ ਕਰਦੀ ਹੈ ਸਰਕਾਰ, ਇਹ ਵੀ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ। Bureau report, Punjabi Lok channel.